ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਇੱਕ ਦੁਕਾਨਦਾਰ ਨੂੰ ਧਮਕੀ ਭਰੀ ਚਿੱਠੀ ਮਿਲੀ, ਜਿਸ ਦੇ ਵਿੱਚ ਸਿੱਧੇ ਤੌਰ ਤੇ ਲਿਖਿਆ ਗਿਆ ਸੀ ਕਿ ਤੂੰ ਇਸ ਜਗ੍ਹਾ ਨੂੰ ਛੱਡ ਕੇ ਚੱਲ ਜਾ, ਜੇਕਰ ਆਪਣੇ ਪਰਿਵਾਰ ਦੀ ਸਲਾਮਤੀ ਚਾਹੁੰਦੇ ਆ ਤਾਂ ਸਾਡੀ ਗੱਲ ਨੂੰ ਮਜ਼ਾਕ ਨਾ ਸਮਝੀ। ਜਿਸ ਤੋਂ ਬਾਅਦ ਦੁਕਾਨਦਾਰ ਵੱਲੋਂ police ਨੂੰ ਕੰਪਲੇਂਟ ਕੀਤੀ ਗਈ ਔਰ police ਵੱਲੋਂ ਜਦ ਜਾਂਚ ਕੀਤੀ ਗਈ ਤਾਂ ਵੇਖਿਆ ਗਿਆ ਕਿ ਉਸ ਦਾ ਗੁਆਂਢੀ ਹੀ ਸੀ, ਜਿਸ ਨੇ ਨਾਮੀ ਗੈਂਗਸਟਰ ਦੇ ਨਾਂ ਤੇ ਚਿੱਠੀ ਲਿਖ ਕੇ ਆਪਣੇ ਹੀ ਗੁਆਂਢੀ ਨੂੰ ਦੇ ਦਿੱਤੀ। ਤਾਂ ਨਾਲ ਦੇ ਨਾਲ CCTV ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ। CCTV ਤਸਵੀਰਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਅਣਪਛਾਤੇ ਨੌਜਵਾਨ ਆਉਂਦੇ ਨੇ ਔਰ ਦੁਕਾਨ ਦੇ ਬਾਹਰ ਖੜੇ ਚੌਕੀਦਾਰ ਨੂੰ ਚਿੱਠੀ ਫੜਾ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਤਾਂ police ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ ਔਰ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਤਾਂ ਚਿੱਠੀ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਨਾਲ ਦੇ ਨਾਲ ਚਿੱਠੀ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੇਖ ਸਕਦੇ ਹੋ, ਇੱਕ ਧਮਕੀ ਲਿਖੀ ਹੋਈ ਸੀ, ਜਿਸ ਦੇ ਉੱਪਰ ਪੂਰੇ ਪਰਿਵਾਰ ਦਾ ਨਾਂ ਲਿਖਿਆ ਹੋਇਆ ਸੀ, ਧਮਕੀ ਲਿਖੀ ਗਈ ਸੀ। ਚਿੱਠੀ ਦੇ ਵਿੱਚ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਸਵੀਰਾਂ ਵੇਖ ਸਕਦੇ ਹੋ। ਤਾਂ ਹੁਣ police ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਔਰ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਤਾਂ ਦੱਸ ਦਈਏ ਕਿ ਚਿੱਠੀ ਦੇ ਵਿੱਚ ਇੱਕ ਧਮਕੀ ਲਿਖੀ ਹੋਈ ਸੀ, ਜਿਸ ਦੇ ਵਿੱਚ ਲਿਖਿਆ ਗਿਆ ਸੀ, ਤੁਸੀਂ ਪਰਿਵਾਰ ਅਤੇ ਆਪਣੀ ਸਲਾਮਤੀ ਚਾਹੁੰਦੇ ਹੋ, ਜਾਨ ਬਚਾਉਣਾ ਚਾਹੁੰਦੇ ਹੋ ਤਾਂ ਕਾਦੀਆਂ ਛੱਡ ਕੇ ਚਲੇ ਜਾਓ, ਇਸ ਗੱਲ ਨੂੰ ਮਜ਼ਾਕ ਦੇ ਵਿੱਚ ਨਹੀਂ ਲੈਣਾ। ਚਿੱਠੀ ਦੇ ਆਖਰੀ ਦੇ ਵਿੱਚ ਗੋਲਡੀ ਬਰਾੜ ਦਾ ਨਾਮ ਲਿਖਿਆ ਹੋਇਆ ਸੀ। ਇੱਕ ਨਾਮੀ ਗੈਂਗਸਟਰ ਹੈ ਗੋਲਡੀ ਬਰਾੜ, ਜਿਸ ਦਾ ਨਾਮ ਲਿਖਿਆ ਗਿਆ ਸੀ, ਜਿਸ ਦੇ ਨਾਂ ਦੇ ਉੱਤੇ ਇੱਕ ਚਿੱਠੀ ਦਿੱਤੀ ਗਈ ਸੀ। ਤਾਂ police ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਔਰ ਦੋਸ਼ੀ ਨੂੰ ਕਾਬੂ ਕਰ ਲਿੱਤਾ ਗਿਆ। ਤੇ ਦੱਸ ਦਈਏ, ਦੁਕਾਨਦਾਰ ਦਾ ਗੁਆਂਢੀ ਹੀ ਸੀ, ਜਿਸ ਨੇ ਧਮਕੀ ਭਰੀ ਚਿੱਠੀ ਲਿਖ ਕੇ ਆਪਣੇ ਹੀ ਗੁਆਂਢੀ ਦੁਕਾਨਦਾਰ ਨੂੰ ਧਮਕੀ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਤਾਂ ਹੁਣ police ਦੇ ਅੜਿੱਕੇ ਚੜ ਗਿਆ, police ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਤਾਂ ਇਸ ਮਾਮਲੇ ਦੇ ਵਿੱਚ police ਦਾ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮੇਰਾ ਨਾਮ ਸੰਜੀਵ ਕੁਮਾਰ ਭਾਟੀਆ, ਮੇਰੀ ਦੁਕਾਨ ਦਾ ਨਾਮ ਸ਼੍ਰੀ ਗੁਰੂ ਲਾਲ ਜਨਰਲ ਸਟੋਰ। 17/1/2025 ਨੂੰ ਮੇਰੀ ਕਿਸੇ ਦੁਕਾਨ ਨੂੰ ਅੱਗ ਲਗਾ ਦਿੱਤੀ ਸੀ, ਜਿਹੜੀ ਆ ਦੁਕਾਨ ਸੀ ਮੇਰੀ। ਹੁਣ ਮੈਂ ਥੋੜਾ ਜਿਹਾ ਪੈਰਾਂ ਤੇ ਖੜਾ ਹੋਣ ਦੀ ਕੋਸ਼ਿਸ਼ ਕੀਤੀ ਤੇ ਮੈਂ ਦੁਕਾਨ ਬਣਾਉਣੀ ਸ਼ੁਰੂ ਕੀਤੀ। ਮੈਨੂੰ ਆ 15/4 ਨੂੰ ਇੱਕ ਲੈਟਰ ਆਈ ਹੈ, ਜਿਹਦੇ ਵਿੱਚ ਲਿਖਿਆ ਹੈ, ਜੇ ਆਪਣੀ ਤੇ ਆਪਣੇ ਪਰਿਵਾਰ ਦੀ ਜਾਨ ਬਚਾਉਣਾ ਚਾਹੁੰਦਾ ਤਾਂ ਕਾਦੀਆਂ ਛੱਡ ਕੇ ਚਲਾ ਜਾ, ਗੱਲ ਮਜ਼ਾਕ ਚ ਨਾ ਲਈ, ਗੋਲਡੀ ਬਰਾੜ ਮੈਂਬਰ ਸੁੱਖਾ। ਤੇ police ਨੂੰ ਮੈਂ ਲੈਟਰ ਦਿਖਾਈ ਤੇ police ਨੇ ਇੱਕ ਸ਼ੱਕ ਦੇ ਆਧਾਰ ਤੇ ਜਨਤਾ ਜਨਰਲ ਸਟੋਰ ਦਾ ਮੁੰਡਾ ਫੜਿਆ। CIA staff ਨੇ ਕੈਮਰੇ ਦੀ ਇਨਵੈਸਟੀਗੇਸ਼ਨ ਕਰਕੇ ਉਹ ਮੋਟਰਸਾਈਕਲ ਤੇ ਉਹਨੂੰ ਮੁੰਡੇ ਨੂੰ ਫੜਿਆ।
ਮਾਹੌਲ ਤਾਂ ਬਹੁਤ ਸਾਡੇ ਤਾਂ ਘਰ ਡਰਾਵਨਾ ਹੀ ਹੋਇਆ ਹੋਇਆ ਹੁਣ ਇਸ ਟਾਈਮ। ਅਸੀਂ ਬੱਚਿਆਂ ਨੂੰ ਵੀ ਸੇਫ ਨਹੀਂ ਸਮਝਦੇ ਪਏ ਇਸ ਟਾਈਮ। ਬੱਚਿਆਂ ਨੇ ਸਕੂਲ ਵੀ ਜਾਣਾ, ਬੱਚਿਆਂ ਨੇ ਟਿਊਸ਼ਨ ਵੀ ਜਾਣਾ। ਹੁਣ ਅਸੀਂ ਇੱਥੋਂ ਬੱਚਿਆਂ ਦੀ ਸੇਫਟੀ ਰੱਖਾਂਗੇ, ਅਸੀਂ ਆਪਣੀ ਰੱਖਾਂਗੇ? ਮੈਂ ਵੀ ਦੁਕਾਨ ਤੇ ਆ ਰਹੀ ਹਾਂ, ਮੈਂ ਵੀ ਇਕੱਲੀ ਆਉਣਾ ਜਾਣਾ, ਮੈਂ ਕਿੱਦਾਂ ਕਰਾਂਗੀ ਜੇ ਸਾਨੂੰ ਇੱਦਾਂ ਦੀਆਂ ਚਿੱਠੀਆਂ ਮਿਲਣਗੀਆਂ? police ਦੀ ਕਾਰਵਾਈ ਹੈ ਤਾਂ police ਨੂੰ ਜਾ ਕੇ ਪੁੱਛੋ ਨਾ ਤੁਸੀਂ, police ਕਿਹੜੀ ਕਾਰਵਾਈ ਕਰਦੀ ਪਈ ਹੈ। police ਦੇ ਥਰੂ ਦਾ, ਹਾਂਜੀ, ਸ਼ੱਕ ਦੇ ਆਧਾਰ ਤੇ ਉਹਨਾਂ ਨੇ ਮੋਟਰਸਾਈਕਲ ਫੜਿਆ ਹੈ।
ਸ਼ੱਕ ਦੇ ਆਧਾਰ ਤੇ ਮੋਟਰਸਾਈਕਲ ਵੀ ਗਿਆ।
ਹੈਂਡ ਰਾਈਟਿੰਗ ਜਿੱਥੋਂ ਸਾਨੂੰ ਵੀ ਸਮਝ ਆਈ ਹੈ, ਹੈਂਡ ਰਾਈਟਿੰਗ ਮੈਚ ਹੋਈ ਹੈ, ਕੱਪੜੇ ਮੈਚ ਹੋਏ ਹੈ, ਬਾਈਕ ਮੈਚ ਹੋਈ ਹੈ। ਜੋ ਸੀਏ ਸਟਾਫ ਵੱਲੋਂ ਵੀ ਸਾਨੂੰ ਪਤਾ ਲੱਗਾ ਵੀ ਉਹਨਾਂ ਨੇ ਵੀ ਸਭ ਕੁਝ ਉਹਨੇ ਆਪ ਵੀ ਬੋਲਿਆ ਹੈ, ਪਰ ਹੁਣ ਇਹ ਤਾਂ police ਕੋਲੋਂ ਜਾ ਕੇ ਤੁਸੀਂ ਪੁੱਛੋ।
ਇਹ ਸ਼ਹਿਰ ਦਾ ਬੰਦਾ ਵਾ?
ਸ਼ਹਿਰ ਦਾ ਹੀ ਬੰਦਾ।
ਤੇ ਕੀ ਮੰਗ ਹੈ ਤੁਹਾਡੀ?
ਸਾਡੀ ਤਾਂ ਮੰਗ ਇਹੀ ਹੈ ਵੀ ਸਾਡੇ ਸਾਹਮਣੇ ਆਏ ਹੋ, ਸਾਡੇ ਉਹਦੇ ਉਹਨੂੰ ਸਾਨੂੰ ਇਨਸਾਫ ਮਿਲੇ ਤੇ ਜਿਹਨੇ ਇਹ ਗਲਤ ਕੰਮ ਕੀਤਾ ਉਹਨੂੰ ਪਤਾ ਲੱਗੇ ਕਿ ਅਸੀਂ ਤਾਂ ਅੱਗੇ ਵੀ ਬੜੇ ਕਰਜ਼ੇ ਥੱਲੇ ਆ ਗਏ ਹੋਏ ਹਾਂ, ਕਿਉਂਕਿ ਸਾਨੂੰ ਅੱਗੇ ਵੀ ਕੁਝ ਵੀ ਨਹੀਂ ਮਿਲਿਆ, ਕਿਉਂਕਿ ਅਸੀਂ ਸਾਡੇ ਅੱਗ ਲੱਗੀ ਹੈ, 2 ਮਹੀਨੇ ਸਾਡੇ ਅੱਗ ਨੂੰ ਹੋ ਗਏ ਹੈ, ਉਦੋਂ ਵੀ ਸਾਡੇ ਨਾਲ ਕੁਝ ਨਹੀਂ ਹੋਇਆ।
ਅੱਗ ਲਾਈ ਗਈ।
ਉਹ ਵੀ ਅੱਗ ਲਾਈ ਗਈ ਹੈ, ਉਹ ਵੀ ਸਾਡਾ ਬੰਦਾ ਹਲੇ ਇੱਦਾਂ ਹੀ, ਉਹ ਵੀ ਜ਼ਮਾਨਤ ਲੈ ਕੇ ਬਾਹਰ ਹੈ।
ਇਹ ਵੀ ਬੰਦੇ ਦੇ ਹੁਣ ਸਾਡੇ ਕੋਈ ਵੀ ਨਹੀਂ ਇਨਸਾਫ ਦਿੰਦਾ ਪਿਆ ਤੇ ਅਸੀਂ ਕੀ ਕਰਾਂਗੇ, ਦੱਸੋ?
ਸ਼ਹਿਰ ਤੋਂ ਸਾਡਾ ਇਹ ਨਾ ਰਹਿਣ ਵਾਲੀ ਗੱਲ ਹੈ, ਅਸੀਂ ਸੇਫ ਕਿੱਥੇ ਰਵਾਂਗੇ?
ਵੀ ਸਾਨੂੰ ਇਹ ਕੀ ਕਹਿੰਦੇ ਵੀ ਸ਼ਹਿਰੋਂ ਬਾਹਰ ਚਲੇ ਜਾਓ। ਵੀ ਇੱਧਰ ਅੱਜ ਅਸੀਂ ਇੱਕ ਲੈਂਟਰ ਪਾਇਆ, ਕੱਲ ਅਸੀਂ ਹੋਰ ਕੰਮ ਕਰਾਂਗੇ ਤੇ ਸਾਨੂੰ ਇੱਦਾਂ ਦੀਆਂ ਧਮਕੀਆਂ ਮਿਲਣਗੀਆਂ।
ਦੱਸੋ ਅਸੀਂ ਕਿੱਥੇ ਰਹੀਏ?
ਅਸੀਂ ਇਹ ਕੰਮ
ਅਸੀਂ ਸ਼ਹਿਰ ਕਾਦੀਆਂ ਵਿੱਚ ਮਤਲਬ ਅਸੀਂ ਸੇਫ ਨਹੀਂ ਰਹਿ ਗਏ।
ਦਿਹਾੜੀਆਂ ਇੱਦਾਂ ਕਿੱਦਾਂ ਖਰਾਬ ਕਰਾਂਗੇ?
ਅਸੀਂ ਦੱਸੋ ਕਿੱਥੇ ਰਹੀਏ? ਸਾਡੇ ਛੋਟੇ ਛੋਟੇ ਬੱਚੇ ਆ, ਸ਼ਹਿਰ ਵਾਲਿਆਂ ਨੂੰ ਸਾਥ ਦੇ ਉਹ ਸਾਡਾ ਕਿ ਇਹ ਜਿਹੜਾ ਬੰਦਾ ਨੇ ਗਲਤੀ ਕੀਤੀ, ਜਨਤਾ ਜਨਰਲ ਸਟੋਰ ਵਾਲੇ ਦੇ ਮੁੰਡੇ ਨੇ, police ਨੇ, ਸੀਆਈਏ ਸਟਾਫ ਨੇ ਕਬੂਲ ਕਰਾਇਆ ਉਹਨੂੰ, ਤੇ ਅਸੀਂ ਦੱਸੋ ਕਿੱਥੇ ਜਾਈਏ? ਸਾਡੇ ਇੱਕ ਸ਼ਹਿਰ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਉਹਨੂੰ ਸਜ਼ਾ ਤੋਂ ਸਜ਼ਾ ਦਿੱਤੀ ਜਾਏ, ਉਹਦੀ ਵੱਡੀਆਂ ਧਾਰਾਵਾਂ ਕਰਕੇ ਉਹਨੂੰ ਜ਼ਮਾਨਤ ਨਾ ਦਿੱਤੀ ਜਾਏ ਤੇ ਉਹਨੂੰ ਸਜ਼ਾ ਮਿਲੇ।
ਮੇਰਾ ਰਜੀਵ ਕੁਮਾਰ, ਗੁਰੂ ਲਾਲ ਜਨਰਲ ਸਟੋਰ ਦਾ ਮੈਂ ਵੱਡਾ ਭਰਾ ਬੋਲ ਰਿਹਾ। ਪ੍ਰਸ਼ਾਸਨ ਤੋਂ ਸਾਨੂੰ ਅਜੇ ਕੋਈ ਆਸ਼ਵਾਸਨ ਦਾ ਕੋਈ ਕੁਛ ਨਹੀਂ ਮਿਲਿਆ। ਅਸੀਂ ਉਮੀਦ ਕਰਨੇ ਹਾਂ ਕਿ ਸੀਆਈਏ ਸਟਾਫ ਨੇ ਜਿਹੜੇ ਬਿਹਾਫ ਤੇ ਬੰਦਾ ਫੜਿਆ, ਉਹ ਸਪਸ਼ਟ ਕੀਤਾ ਜਾਵੇ ਕਿ ਅੱਗੋਂ ਕਾਰਵਾਈ ਕਿੱਥੇ ਤੱਕ ਕੀਤੀ ਗਈ ਹੈ ਤੇ ਜਿਹੜਾ ਬੰਦਾ ਸਪਸ਼ਟ ਹੋਇਆ ਹੈ, ਉਹਨੂੰ ਬਣਦੀ ਕਾਰਵਾਈ ਚੰਗੀਆਂ ਧਾਰਾਵਾਂ ਲਾ ਕੇ ਸਜ਼ਾ ਦਿੱਤੀ ਜਾਏ ਤਾਂ ਕਿਹੜੇ ਗੈਂਗ ਨਾਲ ਸੰਬੰਧਿਤ ਹੈ। ਸਾਡੀ ਪਿਛਲੇ ਦਿਨੀ ਜਦੋਂ ਦੁਕਾਨ ਨੂੰ ਅੱਗ ਲੱਗੀ ਸੀ, ਕਿਸੇ ਇਹ ਉਹਦੇ ਵਿੱਚ ਤੇ ਨਹੀਂ ਇਨਵੋਲਵਮੈਂਟ ਹੈਗੀ? ਅਗਰ ਹੈਗੀ, ਇਹਦੀ ਪੂਰੀ ਤਫਤੀਸ਼ ਹੋਣੀ ਚਾਹੀਦੀ ਹੈ। police ਤੋਂ ਅਸੀਂ ਮੰਗ ਕਰਨੇ ਸਾਨੂੰ ਇਨਸਾਫ ਦਿਵਾਇਆ ਜਾਏ ਤੇ ਜਿਹਨੇ ਸਾਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ, ਕੱਲ੍ਹ ਨੂੰ ਸਾਡੀ ਜਾਨ ਨੂੰ ਕਿਸੇ ਦਾ ਖਤਰਾ ਹੋਇਆ ਤੇ ਫਿਰ ਇਹਨਾਂ ਨਾਲ ਰਿਲੇਸ਼ਨ ਇਹਦਾ ਨਿਕਲੇ, ਉਹਦੇ ਨਾਲ ਇਹਦੀ ਬਣਦੀ ਕਾਰਵਾਈ ਕੀਤੀ ਜਾਏ। ਕਿਤੇ ਇੰਟਰਨੈਸ਼ਨਲ ਗੈਂਗ ਦੇ ਨਾਲ ਬੰਦਾ ਸੰਬੰਧਿਤ ਨਹੀਂ। ਇਹ ਕੋਈ ਗੱਲ ਨਹੀਂ, ਇਹਨਾਂ ਨੇ ਕਿਹਾ ਕਿ ਅਸੀਂ ਛਾਣਬੀਣ ਕਰ ਰਹੇ ਹਾਂ।
हम सो रहे थे, वो बंदा आया तो उसने छाती पे हाथ मारा, छाती पे हाथ मारा तो हम तो पहला घबरा गए, इतनी रात तक कौन आया है। फिर जो पर्ची दे के हमको और बोलते पर्ची अपने मालक को फड़ा देना, हमने फड़ा देंगे जी। तो वो पर्ची दे के बाहर निकल गया। वो बंदा मुंह बांधे तो सारो बिना पहचान का बंदा मोटरसाइकिल से आया है।
मोना था तो सरदार था?
ये ना हमने देखा कि मोना था का सरदार था, तो वो मुंह बांधे तो पूरा तो हमें क्या पता कि पगड़ी बांधने का मोना है। ये तो बस मोटरसाइकिल से गया आया है, मोटरसाइकिल से आके पर्ची दे के चला गया, बोलता अपने मालक को दे देना, हमने दे देंगे जी।
कैसे आया था? किस पर?
तो हम परे से ना उठे यहाँ, भाई हमें दे के हमें चला गया। हमें सुबह माला के आया बाबा, हमने पैसे इनको दे दिया।
ਇਹ ਨਾ ਇੱਕ ਦੁਕਾਨ ਰਜੀਵ ਭਾਟੀਏ ਦੀ ਦੁਕਾਨ ਹੈ ਤੇ ਉਹ ਪਹਿਲਾਂ ਉਹਨੂੰ ਕਿਸੇ ਨੇ ਅੱਗ ਲਾ ਕੇ ਸਾੜਤਾ ਸੀ, ਉਹਦਾ ਵੀ ਅਸੀਂ ਪਰਚਾ ਦਰਜ ਕਰਕੇ ਤੇ ਉਹਦਾ ਵੀ ਬੰਦਾ ਫੜ ਲਿਆ ਸੀ। ਤੇ ਹੁਣ ਉਹ ਦੁਕਾਨ ਜਿਹੜੀ ਆ ਉਹ ਦੁਬਾਰਾ ਬਣਾ ਰਹੇ ਸੀ ਤੇ ਉੱਥੇ ਉਹਨਾਂ ਦਾ ਭਈਆ ਗੋਬਿੰਦ ਸੁੱਤਾ ਪਿਆ ਸੀ ਤੇ ਕੋਈ ਮੋਟਰਸਾਈਕਲ ਦੇ ਉੱਤੇ ਅਨਨੋਨ ਬੰਦਾ ਆਇਆ ਤੇ ਆ ਕੇ ਤੇ ਉਹਨਾਂ ਦੇ ਭਈਏ ਨੂੰ ਉਠਾ ਕੇ ਤੇ ਜਿੱਦਾਂ ਮਤਲਬ ਉਹਨੂੰ ਰੋਕ ਕੇ ਤੇ ਫੜਾ ਕੇ ਤੇ ਉਹਨੂੰ ਕੋਈ ਚਿੱਠੀ ਫੜਾ ਗਿਆ ਵੀ ਆਹ ਲੈ ਆਪਣੇ ਮਾਲਕਾਂ ਨੂੰ ਦੇ ਦੇ। ਤੇ ਉਹਨਾਂ ਜਦੋਂ ਸਾਨੂੰ ਚਿੱਠੀ ਦਿੱਤੀ ਤੇ ਉਹਦੇ 'ਤੇ ਇਹਨਾਂ ਨੂੰ ਕੋਈ ਧਮਕੀ ਭਰਿਆ ਲੈਟਰ ਸੀਗਾ, ਕਿਸੇ ਨੇ ਜਿੱਦਾਂ ਕੋਈ ਰੰਜਿਸ਼ ਕੱਢਣੀ ਹੋਵੇ, ਤੇ ਅਸੀਂ ਉਹਦੇ ਬਿਹਾਫ ਤੇ ਇਹਨਾਂ ਦੇ ਬਿਆਨ ਲਿਖ ਕੇ ਤੇ ਉਹ ਜਿਹੜਾ ਵਾ ਪਰਚਾ ਦਰਜ ਕੀਤਾ। ਪਰਚਾ ਦਰਜ ਕਰਨ ਤੋਂ ਬਾਅਦ ਨਾਲ ਹੀ ਅਸਾਂ ਜਿਹੜਾ ਫੌਰੀ ਮੈਂ CIA staff ਦੀ ਟੀਮ ਲੈ ਕੇ ਤੇ ਕਾਫੀ CCTVCamera ਜਿਹੜੇ ਆਂਢ ਗੁਆਂਢ ਦੇ ਚੈੱਕ ਕੀਤੇ। ਜਦੋਂ ਕੈਮਰੇ ਚੈੱਕ ਕੀਤੇ ਤੇ ਕਾਫੀ ਕਲੂ ਲੱਗੇ ਮੇਰੇ ਹੱਥੀਂ। ਕਲੂਆਂ ਦੇ ਆਧਾਰ ਤੇ ਜਿਹੜਾ ਵਾ ਉਹ ਅਸੀਂ ਇੱਕ ਰੋਹਿਤ ਨਾਂ ਦਾ ਜਿਹੜਾ ਵਾ ਲੜਕੇ ਨੂੰ ਫੜਿਆ ਤੇ ਉਹਦੀ ਆਪਾਂ ਹੈਂਡ ਰਾਈਟਿੰਗ ਵੀ ਜਿਹੜੀ ਚਿੱਠੀ ਦੀ ਹੈ, ਉਹਨੂੰ ਮਾਨਯੋਗ ਅਦਾਲਤ ਤੋਂ ਪਰਮਿਸ਼ਨ ਲੈ ਕੇ ਤੇ ਉਹਦੀ ਵੀ ਆਪਾਂ ਆਇਡੈਂਟੀਫਿਕੇਸ਼ਨ ਕਰਵਾਵਾਂਗੇ। ਤੇ ਬਾਕੀ ਇਹ ਹੈ ਕਿ ਇਹ ਮੁਲਜ਼ਮ ਸੀਗਾ, ਇਹਨੂੰ ਅਸੀਂ ਫੜ ਕੇ ਤੇ ਜਿਹੜਾ ਵਾ ਉਹ ਮਾਨਯੋਗ ਅਦਾਲਤ ਦੇ।
ਕੀ ਕੰਮ ਕੀ ਕਰਦਾ ਸੀ ਇਹ ਮੁੰਡਾ ਜੀ?
ਇਹਨਾਂ ਨੇ ਕੋਈ ਸਾਹਮਣੇ ਹੀ ਇਹਨਾਂ ਦੀ ਵੀ ਦੁਕਾਨ ਹੈ, ਰਜੀਵ ਭਾਟੀਆ ਦੀ ਦੁਕਾਨ ਦੇ ਸਾਹਮਣੇ ਜਨਰਲ ਕਰਿਆਨਾ ਸਟੋਰ, ਇਹਨਾਂ ਦਾ ਵੀ ਆਪਣਾ ਸਟੋਰ ਹੈ ਤੇ ਇਹ ਦੋ ਤਿੰਨੇ ਸਾਰੇ ਆਪਣਾ ਪਰਿਵਾਰ ਉੱਥੇ ਹੀ ਕੰਮ ਕਰਦੇ ਆ ਦੁਕਾਨ ਤੇ।